ਪਰਮ ਸਤਿਕਾਰਯੋਗ ਟੀਚਰ ਸਾਹਿਬਾਨ, ਆਏ ਹੋਏ ਪਤਵੰਤੇ ਸੱਜਣ, ਸੰਤ ਸਿੰਘ ਅਕਾਲੀ ਟਰਸਟ ਦੇ ਮੈਂਬਰ ਜਿੰਨੇ ਵੀ ਇੱਥੇ ਪਹੁੰਚੇ ਆ ਪਿੰਡ ਰਾਊਕੇ ਕਲਾਂ ਔਰ ਸਮੂਹ ਬੱਚਿਓ, ਆਪ ਸਭ ਨੂੰ ਪਤਾ ਹੀ ਆ ਕਿ ਮੈਂ ਅੱਗੇ ਮੈਡਮ ਨਾਲ ਗੱਲ ਕਰਦੇ ਕਿ ਜਦੋਂ ਮੈਂ ਕੋਈ ਸਟੈਂਡ ਚੱਕ ਕੇ ਲਿਆਉਣਾ, ਬੱਚਿਆਂ ਨੂੰ ਆਸ ਹੋ ਜਾਂਦੀ ਹੈ ਕੁਛ ਨਾ ਕੁਛ ਦੇ ਕੇ ਜਾਣਗੇ, ਤੇ ਸੱਚੀ ਅੱਜ ਕੁਛ ਨਾ ਕੁਛ ਦੇਣ ਆਏ ਆ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਪਿਛਲੇ ਦਿਨੀ ਆਪਾਂ ਅੱਠਵੀਂ, ਦਸਵੀਂ, ਬਾਰ੍ਹਵੀਂ ਚੋਂ ਪਹਿਲਾ, ਦੂਜਾ, ਤੀਸਰਾ ਸਥਾਨ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਸਨਮਾਨ ਕਰਕੇ ਗਏ ਸੀ। ਸੋ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਪਰਿਵਾਰਾਂ ਦਾ ਜੋ ਬੱਚਿਆਂ ਲਈ ਇੰਨਾ ਕੁ ਸੋਚ ਰਹੇ ਆ, ਔਰ ਧੰਨਵਾਦ ਕਰਦੇ ਹਾਂ ਟੀਚਰ ਸਾਹਿਬਾਨਾਂ ਦਾ ਜਿਨ੍ਹਾਂ ਦੀ ਮਿਹਨਤ ਦੇ ਸਦਕਾ ਇਦਾਂ ਦੇ ਪ੍ਰੋਗਰਾਮ ਉਲੀਕੇ ਜਾਂਦੇ ਆ। ਸੋ ਅੱਜ ਜਿਹੜਾ ਅਸੀਂ ਪ੍ਰੋਗਰਾਮ ਉਲੀਕਿਆ, ਉਹ ਜਿਵੇਂ ਕਿ ਆਪਣੇ ਤਿੰਨ ਪਿੰਡ ਆ, ਰਾਊਕੇ ਕਲਾਂ, ਬੀੜ ਰਾਊਕੇ ਔਰ ਬੀੜ ਬੱਧਨੀ, ਜੋ ਕਿ ਸਰਦਾਰ ਸੰਤ ਸਿੰਘ ਅਕਾਲੀ ਦੀ ਸੋਚ ਸੀ ਕਿ ਤਿੰਨੇ ਪਿੰਡਾਂ ਚੋਂ ਜਿਹੜਾ ਵੀ ਬੱਚਾ ਪਹਿਲੇ ਸਥਾਨ ਤੇ ਆਊਗਾ ਦਸਵੀਂ ਕਲਾਸ ਦੇ ਵਿੱਚੋਂ, ਉਹਨੂੰ ਇੱਕ ਵੱਖਰੇ ਤੌਰ ਤੇ ਸਨਮਾਨ ਦਿੱਤਾ ਜਾਵੇਗਾ ਪੰਜ ਹਜ਼ਾਰ ਦੀ ਰਾਸ਼ੀ ਦੇ ਨਾਲ। ਸੋ ਉਸ ਵਾਅਦੇ ਨੂੰ ਪੂਰਾ ਕਰਨ ਦੇ ਲਈ ਅੱਜ ਅਸੀਂ ਇੱਕ ਵਾਰ ਫੇਰ ਉਸ ਪਰਿਵਾਰ ਨੂੰ, ਉਸ ਬੱਚੀ ਨੂੰ, ਜੋ ਕਿ ਤੁਹਾਡੇ ਹੀ ਵਿਚਕਾਰ ਬੱਚੀ ਪੜ੍ਹ ਕੇ ਗਈ ਆ, ਖੁਸ਼ਪ੍ਰੀਤ ਕੌਰ ਸੁਪੁੱਤਰੀ ਸਰਦਾਰ ਕੁਲਵਿੰਦਰ ਸਿੰਘ, ਜੋ ਕਿ ਰਾਊਕੇ ਕਲਾਂ ਤੋਂ ਬਿਲੋਂਗ ਕਰਦੇ ਆ, ਸੋ ਉਸ ਬੱਚੀ ਦਾ ਅੱਜ ਸਨਮਾਨ ਕਰਨਾ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਉਸ ਪਰਿਵਾਰ ਦਾ, ਟੀਚਰ ਸਾਹਿਬਾਨਾਂ ਦਾ ਔਰ ਆਏ ਹੋਏ ਪਤਵੰਤੇ ਸੱਜਣਾ ਦਾ, ਕਿਉਂਕਿ ਮੈਂ ਬਹੁਤਾ ਸਮਾਂ ਨਹੀਂ ਲੈਣਾ, ਕਿਉਂਕਿ ਸਾਡੇ ਦਰਮਿਆਨ ਸਰਦਾਰ ਗੁਰਚਰਨ ਸਿੰਘ ਜੀ ਪਹੁੰਚੇ ਆ, ਉਹਨਾਂ ਨੇ ਵੀ ਦੋ ਸ਼ਬਦ ਬੋਲਣੇ ਆ। ਸੋ ਗਰਮੀ ਬਹੁਤ ਜ਼ਿਆਦਾ ਆ, ਤੁਹਾਡੀ ਪੜ੍ਹਾਈ ਦਾ ਵੀ ਨੁਕਸਾਨ ਆ, ਨਹੀਂ ਸੀ ਹੋਣ ਦੇਣਾ। ਸੋ ਮੈਂ ਬਹੁਤੀਆਂ ਬੇਨਤੀਆਂ ਨਾ ਕਰਦਾ ਹੋਇਆ ਸਰਦਾਰ ਗੁਰਚਰਨ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਮੰਚ ਤੇ ਆਉਣ, ਦੋ ਸ਼ਬਦ ਬੱਚਿਆਂ ਦੇ ਲਈ ਔਰ ਉਸ ਬੱਚੀ ਦੇ ਲਈ ਬੋਲਣ, ਸੋ ਤਾਂ ਜੋ ਹੋਰ ਵੀ ਬੱਚੇ ਉਹਨਾਂ ਤੋਂ ਉਤਸ਼ਾਹਤ ਹੋ ਕੇ, ਉਸ ਬੱਚੀ ਤੋਂ ਉਤਸ਼ਾਹਤ ਹੋ ਕੇ ਅਗਲੀ ਵਾਰ ਜਿਹੜੀ ਪੋਜੀਸ਼ਨ ਹਾਸਲ ਕਰਨ। ਅਸੀਂ ਹਰ ਵਾਰੀ ਇਹੀ ਬੇਨਤੀ ਲੈ ਕੇ ਆਉਣਾ ਕਿ ਬੱਚਿਓ ਪੜ੍ਹੋ, ਪੜ੍ਹਾਈ ਬਿਨਾਂ ਕੁਛ ਨਹੀਂ, ਕਿਉਂਕਿ ਘਰ ਦੇ ਵਿੱਚ ਹਰ ਇੱਕ ਚੀਜ਼ ਦੀ ਵੰਡ ਹੋ ਜਾਂਦੀ ਆ, ਚਾਹੇ ਉਹ ਜ਼ਮੀਨ ਆ, ਚਾਹੇ ਉਹ ਕੋਈ ਗਹਿਣਾ ਹੈ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦੀ ਵਸਤੂ ਅਸੀਂ ਘਰ ਵਿੱਚ ਬਣਾਉਣੇ ਆ, ਗੱਡੀਆਂ ਕਾਰਾਂ ਤੋਂ ਲੈ ਕੇ ਕੋਠੀਆਂ ਤੋਂ ਲੈ ਕੇ ਹਰ ਚੀਜ਼ ਦੀ ਵੰਡ ਹੋ ਜਾਂਦੀ ਆ। ਪਰ ਪੜ੍ਹਾਈ ਇੱਕ ਇਦਾਂ ਦਾ ਗਹਿਣਾ ਹੈ, ਇਦਾਂ ਦਾ ਜਿਹੜੀ ਚੀਜ਼ ਆ ਕਿ ਕੋਈ ਕਿਸੇ ਨਾਲ ਵੰਡ ਨਹੀਂ ਸਕਦਾ। ਜਿਹੜੀ ਤੁਸੀਂ ਧਾਰਨ ਕਰ ਲਈ ਆਪਣੀ ਜ਼ਿੰਦਗੀ ਵਿੱਚ, ਤੁਹਾਡੇ ਲਈ ਕੰਮ ਆਉਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨੌਕਰੀ ਕਰਨੀ ਆ, ਚਾਹੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨੀ ਆ, ਚਾਹੇ ਆਪਾਂ ਘਰ ਵਿੱਚ ਖੇਤੀ ਕਰਨੀ ਆ, ਕਿਸੇ ਵੀ ਫੀਲਡ ਵਿੱਚ ਜਾ ਕੇ ਆਪਾਂ ਕੰਮ ਕਰਨਾ ਹੈ, ਉੱਥੇ ਸਾਡੀ ਪੜ੍ਹਾਈ ਨੇ ਕੰਮ ਕਰਨਾ ਹੈ, ਸਾਡੀ ਸੋਚ ਨੇ ਕੰਮ ਕਰਨਾ ਹੈ। ਸੋ ਧੰਨਵਾਦ ਕਰਿਆ ਕਰੋ ਆਪਣੇ ਟੀਚਰ ਸਾਹਿਬਾਨਾਂ ਦਾ, ਆਪਣੇ ਮਾਪਿਆਂ ਦਾ, ਜੋ ਇੰਨੀ ਮਿਹਨਤ ਕਰਕੇ ਤੁਹਾਨੂੰ ਪੜ੍ਹਾ ਰਹੇ ਆ। ਟੀਚਰ ਸਾਹਿਬਾਨ ਕਿੱਥੋਂ ਕਿੱਥੋਂ ਆ ਕੇ ਤੁਹਾਡੀ ਪੜ੍ਹਾਈ ਕਰਾ ਰਹੇ ਆ। ਕੋਈ ਇਹਨਾਂ ਨੇ ਇੱਥੇ ਸਦਾ ਨਹੀਂ ਰਹਿਣਾ ਹੁੰਦਾ, ਇਹਨਾਂ ਨੇ ਸਮਾਂ ਪੈ ਕੇ ਇੱਥੋਂ ਬਦਲੀਆਂ ਵੀ ਹੋ ਜਾਂਦੀਆਂ, ਹੋਰ ਥਾਂ ਵੀ ਚਲੇ ਜਾਂਦੇ ਆ, ਪਰ ਉਹ ਦਿੱਤਾ ਹੋਇਆ ਸਮਾਂ ਤੁਹਾਡੇ ਲਈ ਜਾਂ ਇਸ ਸਕੂਲ ਦੇ ਲਈ ਜੇ ਕੋਈ ਬਿਲਡਿੰਗ ਦੇ ਤੌਰ ਤੇ ਕੋਈ ਹੈਲਪ ਕਰਦੇ ਆ, ਜਾਂ ਕੋਈ ਤੁਹਾਡੇ ਲਈ ਸਟਰਕਚਰ ਤਿਆਰ ਕਰਵਾਉਂਦੇ ਆ, ਕੋਈ ਮੇਜ਼ ਕੁਰਸੀਆਂ ਕਿਸੇ ਵੀ ਤਰ੍ਹਾਂ ਦਾ, ਕੋਈ ਪੱਖੇ ਆ, ਕੋਈ ਏਸੀ ਆ, ਕੋਈ ਕੰਪਿਊਟਰ ਆ, ਉਹ ਸਿਰਫ ਤੁਹਾਡੇ ਲਈ ਹੀ ਕਰਦੇ ਆ। ਸੋ ਉਹਨਾਂ ਦਾ ਸਤਿਕਾਰ ਕਰਿਆ ਕਰੋ। ਔਰ ਇੱਕ ਬੇਨਤੀ ਮੈਂ ਜ਼ਰੂਰ ਕਰਦਾ ਕਿ ਜਦੋਂ ਵੀ ਤੁਸੀਂ ਆਪਣੇ ਸਕੂਲ ਚੋਂ ਪੜ੍ਹ ਕੇ ਜਾਂਦੇ ਆ ਜਾਂ ਕਿਤੇ ਵੀ ਕੋਈ ਯਾਤਰਾ ਕਰਕੇ ਆਉਣੇ ਆ ਚੰਗੇ ਥਾਂ, ਤਾਂ ਆਪਣੇ ਪੈਰਾਂ ਨੂੰ ਹੱਥ ਜ਼ਰੂਰ ਲਾਇਆ ਕਰੋ, ਕਿਉਂਕਿ ਦੁਨੀਆ ਦੇ ਉੱਤੇ ਇਦਾਂ ਦੇ ਲੋਕ ਪਏ ਆ ਜਿਹੜੇ ਪੈਰਾਂ ਕਰਕੇ ਘਰ ਵਿੱਚ ਬੈਠੇ ਆ। ਉਹਨਾਂ ਦੇ ਪੈਰ ਨਹੀਂ ਤੁਰਦੇ, ਲੱਤਾਂ ਨਹੀਂ ਤੁਰਦੀਆਂ, ਉਹ ਲੋਚਦੇ ਰਹਿੰਦੇ ਆ ਕਿ ਕਾਸ਼ ਸਾਡੇ ਲੱਤਾਂ ਹੁੰਦੀਆਂ ਅਸੀਂ ਚੰਗੇ ਖਿਡਾਰੀ ਬਣ ਸਕਦੇ, ਕਾਸ਼ ਸਾਡੇ ਲੱਤਾਂ ਹੁੰਦੀਆਂ ਤੁਰਨ ਜੋਗੇ ਹੁੰਦੇ ਅਸੀਂ ਧਾਮ ਦੀ ਯਾਤਰਾ ਕਰਦੇ ਜਾਂ ਚੰਗੇ ਕੰਮਾਂ ਦੇ ਵਿੱਚ ਹਿੱਸਾ ਲੈਂਦੇ, ਪਰ ਉਹ ਮਜਬੂਰ ਹੋ ਜਾਂਦੇ ਆ। ਜੇ ਪ੍ਰਮਾਤਮਾ ਨੇ ਤੁਹਾਨੂੰ ਇੱਕ ਸਰੀਰ ਚੰਗਾ ਦਿੱਤਾ ਤਾਂ ਉਹਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਕਿਉਂਕਿ ਅਸੀਂ ਬੇਸ਼ੁਕਰੇ ਬੰਦੇ ਆ। ਅਸੀਂ ਚੰਗਾ ਕੰਮ ਹੋ ਜੇ ਤਾਂ ਕਹਿ ਲਈਏ ਅਸੀਂ ਕਰਤਾ, ਜੇ ਮਾੜਾ ਕਰਤਾ ਤਾਂ ਪ੍ਰਮਾਤਮਾ ਨੇ ਕਰਤਾ। ਅਸੀਂ ਹਰ ਵਕਤ ਉਹਦਾ ਸ਼ੁਕਰਾਨਾ ਕਰੀਏ ਉਸ ਪ੍ਰਮਾਤਮਾ ਦਾ, ਵਾਹਿਗੁਰੂ ਦਾ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਸਰਦਾਰ ਗੁਰਚਰਨ ਸਿੰਘ ਨੂੰ ਬੇਨਤੀ ਕਰਦਾ ਕਿ ਦੋ ਸ਼ਬਦ ਬੱਚਿਆਂ ਲਈ ਔਰ ਅੱਜ ਦੇ ਮੰਚ ਲਈ ਕਹਿਣ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਆਉਣ ਵਾਲਾ ਭਵਿੱਖ, ਸਾਡੇ ਬੱਚੇ, ਇਹ ਉਦੋਂ ਵੀ ਉੱਚੇ ਦਰਜੇ ਦੇ ਜੇ ਅਸੀਂ ਕਹਿ ਦਈਏ, ਸਾਡੇ ਬਹੁਤ ਹੀ ਸਤਿਕਾਰਯੋਗ ਟੀਚਰ ਸਾਹਿਬਾਨ, ਜਿਨ੍ਹਾਂ ਦੀ ਰਹਿਨੁਮਾਈ ਥੱਲੇ ਤੁਸੀਂ ਪੜ੍ਹਦੇ ਹੋ। ਦੋਸਤੋ, ਇਸ ਸਕੂਲ ਦੇ ਨਾਲ ਸਾਡੀਆਂ ਯਾਦਾਂ ਜੁੜੀਆਂ ਵੀ, ਅਸੀਂ ਵੀ ਤੁਹਾਡੇ ਵਾਂਗੂ ਇੱਥੇ ਪੜ੍ਹਦੇ ਸੀ। ਅਸੀਂ ਅੱਜ ਲੇਟ ਹੋਏ, ਅਸੀਂ ਇਹ ਮਹਿਸੂਸ ਕਰਦੇ ਸੀ ਤੁਹਾਡੇ ਤਾਂ ਗੁਰੂ ਮਹਾਰਾਜ ਦੀ ਕਿਰਪਾ ਥੱਲੇ ਫਰਸ਼ਾਂ ਬੈਠ ਜਾਂਦੇ ਆ, ਪਰ ਜਦੋਂ ਸਾਨੂੰ ਬਹਾਉਂਦੇ ਹੁੰਦੇ ਸੀ ਉਦੋਂ ਥੱਲੇ ਮਿੱਟੀ ਵੀ ਹੁੰਦੀ ਸੀ। ਤੇ ਜੋ ਕਹਿ ਦੇਣਾ ਨਾ ਇੱਥੇ ਵੀਰ ਸਿੰਘ ਸਰਪੰਚ ਨੇ ਆਉਣਾ, ਪੰਦਰਾਂ ਵੀਹ ਮਿੰਟ ਬਹਿ ਜਾਓ, ਤਕਲੀਫ ਸਾਨੂੰ ਬਹੁਤ ਹੁੰਦੀ ਸੀ, ਇੱਕ ਦੂਜੇ ਨਾਲ ਹੁੱਜਾਂ ਮਾਰਨੀਆਂ ਵੀ ਆਪਾਂ ਕੀ ਕਰਨਾ ਆਉਣਾ ਤਾਂ ਵੀਰ ਸਿੰਘ ਨੇ ਆ। ਤੁਹਾਡੇ ਚੋਂ ਵੀ ਬਹੁਤ ਬੱਚੇ ਇਹ ਕਹਿੰਦੇ ਹੋਣਗੇ ਵੀ ਆਪ ਆਪਾਂ ਨੂੰ ਕਿਉਂ ਬੁਆਇਆ। ਸੋਨੂੰ ਬੁਆਉਣ ਦਾ ਇਹੀ ਮਕਸਦ ਆ ਵੀ ਜਿਹੜੇ ਬੱਚੇ ਪਹਿਲੇ ਦੂਜੇ ਨੰਬਰ ਤੇ ਆਉਂਦੇ ਆ, ਉਹ ਵੀ ਤੁਹਾਡੇ ਵਿੱਚੋਂ ਹੀ ਆ। ਟੀਚਰ ਸਾਹਿਬਾਨ ਉਹਨਾਂ ਨੂੰ ਕੋਈ ਵੱਖਰਾ ਵਿਸ਼ਾ ਨਹੀਂ ਪੜ੍ਹਾਉਂਦੇ, ਉਹ ਧਿਆਨ ਦਿੰਦੇ ਆ। ਜੇ ਤੁਸੀਂ ਧਿਆਨ ਦਿਓ ਪੜ੍ਹਾਈ ਤੇ, ਤੁਸੀਂ ਇਹੋ ਜਿਹੀਆਂ ਚੀਜ਼ਾਂ ਪਾ ਸਕਦੇ ਹੋ। ਅੱਜ ਕੁਲਵੰਤ ਸਿੰਘ ਧਾਲੀਵਾਲ, ਉਹ ਵੀ ਇਸੇ ਸਕੂਲ ਦਾ ਸਾਡੇ ਨਾਲ ਵਿਦਿਆਰਥੀ ਸੀ, ਬੀੜ ਰਾਊਕੇ ਤੋਂ ਚੱਲ ਕੇ ਆਉਣਾ, ਤੁਰ ਕੇ ਆਉਣਾ, ਇੱਥੇ ਪੜ੍ਹਨਾ, ਬੱਧਨੀ ਪੜ੍ਹਨਾ। ਅੱਜ ਜੇ ਉਹ ਉਹਨੂੰ ਸਰਕਾਰਾਂ ਨੇ ਜਹਾਜ਼ ਦਿੱਤੇ ਆ ਦੁਨੀਆ ਦੇ ਵਿੱਚ ਘੁੰਮਣ ਨੂੰ, ਉਹ ਤੁਹਾਡੇ ਵਿੱਚੋਂ ਹੀ ਸੀ, ਇੱਥੋਂ ਹੀ ਪੜ੍ਹ ਕੇ ਗਏ। ਕਿੰਨੇ ਡਾਇਰੈਕਟਰ ਬਣ ਗਏ, ਕੋਈ ਪੁਲਿਸ ਦੇ ਵਿੱਚ ਹੋ ਗਿਆ, ਕੋਈ ਬਾਹਰ ਗਿਆ, ਸਾਡੇ ਨਾਲ ਦੇ ਕਿੰਨੇ ਉਹ ਪੁੱਤ ਪੋਤਿਆਂ ਵਾਲੇ ਹੋ ਗਏ, ਉਹਨਾਂ ਦੇ ਬੱਚੇ ਚੰਗੇ ਸਕੂਲਾਂ 'ਚ ਵੀ ਪੜ੍ਹਦੇ ਹੋਣਗੇ, ਪਰ ਜਿਹੜੀ ਮੁੱਢਲੀ ਸਿੱਖਿਆ ਉਹ ਇੱਥੋਂ ਹੀ ਪ੍ਰਾਪਤ ਕਰਕੇ ਗਏ। ਸੋ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਆ ਨਾ, ਮਨ ਲਾ ਕੇ ਪੜ੍ਹਦੇ ਆ, ਉਹਨਾਂ ਦੇ ਜਿਹੜੇ ਹੌਸਲੇ ਬੁਲੰਦ ਹੁੰਦੇ ਆ ਹਾਈ ਸਕੂਲ, ਦੂਜੇ ਜਿਹੜੇ ਹਾਈ ਪ੍ਰੋਵਾਈਡ ਸਕੂਲ ਆ ਉਹਨਾਂ ਨਾਲੋਂ, ਕਿਉਂਕਿ ਤੁਸੀਂ ਇੱਕ ਮਿੱਟੀ ਨਾਲ ਜੁੜੇ ਹੋਏ ਆ। ਜਿਹੜੇ ਤੁਹਾਡੇ ਅਧਿਆਪਕ ਆ, ਇੱਥੇ ਜਿਹੜਾ ਪੂਰਾ ਜਿਹਨੂੰ ਕੋਰਸ ਕਰਾ ਕੇ ਚੰਗੇ ਨੰਬਰਾਂ ਵਾਲੇ ਉਹਨੂੰ ਅਧਿਆਪਕ ਲਾਇਆ ਜਾਂਦਾ। ਪ੍ਰਾਈਵੇਟ ਸਕੂਲਾਂ ਦੇ ਵਿੱਚ ਤਾਂ ਦਸ ਦਸ ਪੜ੍ਹੇ ਜਿਹੜੇ ਬੱਚੇ ਆ ਉਹ ਲਾ ਲਾ ਕੇ ਉਹਨਾਂ ਨੂੰ ਉਹਨਾਂ ਤੋਂ ਆਮਦਨ ਲੈ ਰਹੇ ਆ। ਉਹ ਗਾਂਹ ਜਵਾਕਾਂ ਨੂੰ ਜਿਵੇਂ ਪੜ੍ਹਾਉਂਦੇ ਉਹਨਾਂ ਨੂੰ ਕੋਈ ਤਜਰਬਾ ਨਹੀਂ ਹੁੰਦਾ ਬਾਹਲਾ ਕੁਛ ਨਹੀਂ। ਇਹ ਸਾਰੇ ਹੀ ਸਰਕਾਰੀ ਜਿਹੜੇ ਅਧਿਆਪਕ ਆ, ਇਹਨਾਂ ਨੂੰ ਤਜਰਬਾ ਹੁੰਦਾ। ਸਾਡੇ ਵੇਲੇ ਤਾਂ ਅਸੀਂ ਡੰਡੇ ਵੀ ਆਪ ਘੜ ਕੇ ਲਿਆਉਂਦੇ ਸੀ ਤੇ ਕੁੱਟ ਵੀ ਆਪ ਹੀ ਖਾਂਦੇ ਸੀ। ਤੁਸੀਂ ਕਰਮਾਂ ਵਾਲੇ ਹੋ, ਤੁਹਾਨੂੰ ਕੋਈ ਕੁੱਟ ਵੀ ਨਹੀਂ ਸਕਦਾ, ਤੁਹਾਨੂੰ ਪਿਆਰ ਨਾਲ ਪੜ੍ਹਾਉਂਦੇ ਆ, ਕਿਉਂਕਿ ਉਦੋਂ ਸਖਤਾਈ ਬਾਹਲੀ ਸੀ, ਪਰ ਜਿਹੜਾ ਪੜ੍ਹਾਇਆ ਹੋਇਆ ਸਾਡੀ ਮਾਈਂਡ 'ਚ ਵੜ ਗਿਆ, ਜਿਹੜੀ ਚੀਜ਼ ਉਹ ਨਿਕਲਦੀ ਨਹੀਂ ਸੀ। ਸੋਨੂੰ ਇਹੀ ਬੇਨਤੀ ਆ ਵੀ ਟਾਈਮ ਨਾਲ ਸਕੂਲ ਆਓ, ਟਾਈਮ ਨਾਲ ਜਾਓ। ਅਧਿਆਪਕਾਂ ਦਾ ਜਿੰਨਾ ਸਤਿਕਾਰ ਤੁਸੀਂ ਕਰ ਲਓਗੇ ਉਨਾ ਹੀ ਥੋੜ੍ਹਾ ਹੈ। ਸਾਡੇ ਟਾਈਮ ਦੇ ਵਿੱਚ ਅਸੀਂ ਤਾਂ ਬਾਹਰ ਤੋਂ ਸਾਈਕਲ ਫੜ ਕੇ ਲਿਆਉਣਾ, ਉਹਨੂੰ ਖੜਿਆਉਣਾ ਤੇ ਪੂੰਝਣਾ, ਕਿਉਂ ਸਾਡੇ ਅਧਿਆਪਕ ਦਾ ਉਹ ਸਾਈਕਲ ਸੀ। ਅੱਜ ਉਹ ਗੱਲਾਂ ਨਹੀਂ ਹੈ, ਕਿਉਂਕਿ ਟਾਈਮ ਬਦਲ ਗਿਆ, ਤੇਜ਼ੀਆਂ ਵੱਧ ਗਈਆਂ, ਥੋੜ੍ਹਾ ਥੋੜ੍ਹਾ ਜਿਹਾ ਅਸੀਂ ਹਾਈ ਪ੍ਰੋਫਾਈਲ ਹੋ ਗਏ। ਜੇ ਅੱਜ ਕਿਸੇ ਬੱਚੇ ਨੂੰ ਕਹਿ ਦੇਵੇ ਵੀ ਕੋਈ ਮੇਰੀ ਗੱਡੀ ਦੇ ਵਿੱਚ ਲੀੜਾ ਫਿਰਦਾ, ਇੱਕ ਨਾਲ ਹੋਰ ਹੁੰਦਾ, ਉਹ ਫੇਰਨ ਵਾਲੇ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ। ਤੀਜੇ ਬੰਦੇ ਨੇ ਮੂਵੀ ਬਣਾ ਕੇ ਪਾ ਦੇਣੀ ਆ, ਵੇਖੋ ਜੀ ਟੀਚਰ ਦੇ ਗੱਡੀ ਤੇ ਇੱਕ ਬੱਚੇ ਤੋਂ ਰੁਮਾਲ ਮਰਾ ਰਹੇ ਆ, ਕੋਈ ਗੱਲ ਕੁਛ ਨਹੀਂ ਹੁੰਦੀ। ਸਕੂਲ ਸਾਫ਼ ਕਰਨਾ, ਸਾਡੀਆਂ ਬਾਰੀਆਂ ਬੰਨੀਆਂ ਹੁੰਦੀਆਂ ਸੀ, ਅਸੀਂ ਕਰਦੇ ਸੀ। ਅੱਜ ਜੇ ਕੋਈ ਬੱਚਾ ਕੋਈ ਟੀਚਰ ਕਹੇ ਵਿਚਾਰਨਾ ਹੈ, ਉਹ ਖੁਦ ਆਪ ਚੱਕਦੇ ਹੁੰਦੇ, ਉਹਨਾਂ ਦਾ ਕਿਹੜਾ, ਉਹ ਵੀ ਤਾਂ ਤੁਹਾਡੇ ਵਾਂਗੂ ਹੀ ਉਹ ਪੜ੍ਹਾਉਣ ਆਉਂਦੇ, ਉਹ ਤਾਂ ਤਨਖਾਹ ਲੈਂਦੇ ਆ, ਪਰ ਉਹਨਾਂ ਨੂੰ ਚੰਗਾ ਲੱਗਦਾ ਸਾਫ਼ ਸਫਾਈ। ਜੇ ਉਹ ਕੋਈ ਕੰਮ ਕਰਦੇ ਨਾਲ ਬੱਚਿਆਂ ਨੂੰ ਲਾ ਦਿੰਦੇ, ਇੱਕ ਤੀਜਾ ਮੂੰਹ ਵੀ ਬਣਾ ਕੇ ਪਾ ਦਿੰਦਾ, ਵੇਖੋ ਬੱਚਿਆਂ ਤੋਂ ਕੀ ਕੰਮ ਕਰਾ ਰਹੇ ਆ। ਜੇ ਤੁਸੀਂ ਕਰਦੇ ਹੋ ਤੇ ਉਹ ਜਿਹੜਾ ਮੂਵੀ ਬਣਾਉਂਦਾ ਉਹਨੂੰ ਉੱਥੇ ਹੀ ਉਹਦੀ ਲਾਭਾ ਕਰਦੇ ਹੋ, ਤੁਹਾਡੀ ਜਿਹੜੀ ਜ਼ਿੰਦਗੀ ਹੈ ਉਹ ਸਫਲ ਬਣ ਜੂਗੀ। ਅੱਜ ਵੀ ਜਿਹੜੇ ਮਾਂ-ਬਾਪ ਨੂੰ ਪਿਆਰ ਕਰਦੇ ਆ, ਜਿਹੜੇ ਅਧਿਆਪਕਾਂ ਨੂੰ ਪਿਆਰ ਕਰਦੇ ਆ, ਉਹ ਬੱਚਿਆਂ ਦਾ ਭਵਿੱਖ ਵੀ ਵੱਖਰਾ ਹੁੰਦਾ, ਉਹਨਾਂ ਦੀ ਮੌਜ ਮਸਤੀ ਵੀ ਵੱਖਰੀ ਹੁੰਦੀ ਹੈ, ਉਹਨਾਂ 'ਚ ਇੱਕ ਮੈੜ ਇਹੋ ਜਿਹਾ ਆ ਜਾਂਦਾ, ਉਹ ਪੜ੍ਹਾਈ 'ਚ ਵੀ ਹੁਸ਼ਿਆਰ ਹੁੰਦੇ ਆ। ਜਿਹੜੇ ਨਲਾਇਕ ਗੱਲਾਂ ਨਹੀਂ ਜਾਂਦੇ ਆ, ਉਹ ਹੌਲੀ ਹੌਲੀ ਪਾਸੇ ਨੂੰ ਤੁਰ ਜਾਂਦੇ ਆ। ਤੁਹਾਡੇ ਕੋਲ ਤੁਹਾਡਾ ਭਵਿੱਖ ਆ ਜਿਹੜਾ ਅੱਜ ਜਿੱਥੇ ਤੁਸੀਂ ਬੈਠੇ ਹੋ ਮੰਚ ਤੇ, ਇੱਥੋਂ ਤੋਂ ਸ਼ੁਰੂਆਤ ਹੋ ਰਹੀ ਆ। ਆਉਣ ਵਾਲਾ ਭਵਿੱਖ ਆ, ਬਹੁਤ ਲੋਕ ਤੁਹਾਡੇ ਚੋਂ ਪੜ੍ਹ ਲਿਖ ਕੇ ਅਫਸਰ ਵੀ ਬਣ ਜਾਣਗੇ, ਫਿਰ ਉੱਥੇ ਹਵਾ ਜਿਹੜੀ ਤੁਹਾਤੋਂ ਪੁੱਛ ਕੇ ਅੰਦਰ ਆਊਗੀ। ਤੇ ਜੇ ਇੱਥੋਂ ਤਿਲਕ ਗਏ ਫਿਰ ਹੋਰ ਕੰਮ ਹੈਗੇ ਆ ਬਥੇਰੇ। ਸਾਡੇ ਕੋਲੇ ਦੋ ਆਪਸ਼ਨ ਸੀਗੇ, ਇੱਕ ਪੜ੍ਹਾਈ ਨਹੀਂ ਪੜ੍ਹਨਾ ਤਾਂ ਚਲੋ ਮੱਝਾਂ ਸਾਂਭੋ ਤੇ ਘਰ ਦੇ ਕੰਮ ਕਰੋ, ਦੋ ਆਪਸ਼ਨ ਸੀ। ਅੱਜ ਦੇ ਪਰਿਵਾਰਾਂ ਕੋਲ ਇੱਕੋ ਹੀ ਆਪਸ਼ਨ ਆ ਵੀ ਬੱਚਾ ਪੜ੍ਹੇ ਤੇ ਆਪਦੀ ਪੈਰਾਂ ਤੇ ਖੜ੍ਹੇ। ਕਈ ਤਾਂ ਹੁਣ ਪੜ੍ਹ ਕੇ ਜ਼ਿੰਦਗੀ ਬਣਾ ਲੈਂਦੇ ਆ, ਤੇ ਕਈ ਜਦੋਂ ਦਸਵੀਂ ਚੋਂ ਤਿਲਕ ਕੇ ਆ ਮੂਵੀਆਂ ਵੇਖਣ ਲੱਗ ਜਾਂਦੇ ਆ ਨਾ ਨੌਵੀਂ ਦਸਵੀਂ ਤੋਂ, ਫਿਰ ਉਹਨਾਂ ਦੀ ਜਿਹੜਾ ਅਗਲਾ ਭਵਿੱਖ ਆ ਉਹ ਸਾਰੀ ਉਮਰ ਬਸ ਉਹ ਗਲਤ ਪਾਸੇ ਉੱਠ ਜਾਂਦਾ, ਫਿਰ ਪਤਾ ਨਹੀਂ ਕਿੱਧਰ ਨੂੰ ਜਾਣਾ, ਉਹ ਸਤਿਗੁਰ ਜਾਣਦਾ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਬੇਟੀ ਜਿਹਨੇ ਮਿਹਨਤ ਕੀਤੀ, ਚੰਗੇ ਨੰਬਰ ਲਏ। ਕੱਲ੍ਹ ਨੂੰ ਅਸੀਂ ਉਹੀ ਆਸ ਕਰਦੇ ਹਾਂ ਤੁਹਾਡੇ ਚੋਂ ਵੀ ਕੋਈ ਪੜ੍ਹੇ, ਚੰਗੇ ਨੰਬਰ ਲਵੇ, ਅਸੀਂ ਤੁਹਾਡਾ ਵੀ ਸਨਮਾਨ ਕਰੀਏ। ਅਸੀਂ ਕੁਲਵਿੰਦਰ ਸਿੰਘ ਜੀ ਹੋਣਾਂ ਦਾ, ਕਿਉਂਕਿ ਇਹਨਾਂ ਦੇ ਬਾਪ ਦਾਦੇ ਸਾਰਿਆਂ ਤੋਂ ਅਸੀਂ ਜਾਣਦੇ ਹਾਂ, ਚੰਗੇ ਪਰਿਵਾਰ ਦੇ ਵਿੱਚੋਂ ਆ, ਚੰਗੇ ਖੁਦ ਕਿਸਮਤ ਵਾਲੇ ਮਾਪੇ ਹੁੰਦੇ ਜਿਨ੍ਹਾਂ ਦੇ ਬੱਚੇ ਮਾਂ ਬਾਪ ਦਾ ਮਾਣ ਵਧਾਉਂਦੇ ਆ। ਸੋ ਤੁਹਾਡਾ ਟਾਈਮ ਅਸੀਂ ਲੇਟ ਹੋਏ ਆ ਪੰਜ ਸੱਤ ਮਿੰਟ, ਤੁਹਾਡੇ ਕੋਲੋਂ ਮਾਫੀ ਵੀ ਮੰਗਦੇ ਆ। ਸੋ ਮੈਂ ਸਵਰਨ ਸਿੰਘ ਜੀ ਸਰਪੰਚ ਬੱਧਨੀ ਕਲਾਂ ਵਾਲੇ ਜਥੇਦਾਰ ਜੀ ਹੁਣੇ ਮੈਨੂੰ ਫੋਨ ਕਰਦੇ ਸੀ, ਉਹ ਬਾਹਰ ਬੈਠੇ ਆ, ਉਹ ਚਿੰਤਾ ਇਸੇ ਗੱਲ ਵੀ ਬੱਚਿਆਂ ਨੂੰ ਤੁਸੀਂ ਨਾਮ ਕਿਉਂ ਨਹੀਂ ਦਿੰਦੇ, ਅਸੀਂ ਲੇਟ ਹੋ ਗਏ। ਸੋ ਮੈਂ ਬੇਨਤੀ ਕਰੂੰ ਇੱਕ ਮਿੰਟ ਉਹ ਵੀ ਆਉਣ, ਆ ਕੇ ਤੁਹਾਡਾ ਧੰਨਵਾਦ ਕਰਨ। ਸਵਰਨ ਸਿੰਘ ਜੀ ਬੱਧਨੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ।
ਪਰਮ ਸਤਿਕਾਰਯੋਗ ਬੀੜ ਰਾਊਕੇ ਦੀ ਕਮੇਟੀ ਤੇ ਮੇਰੇ ਵੀਰ ਟੀਚਰ ਸਾਹਿਬਾਨ ਤੇ ਬੱਚਿਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਿੱਦਿਆ ਵਿਚਾਰੀ ਪਰਉਪਕਾਰੀ, ਜਿਹੜੀ ਵਿੱਦਿਆ ਨਾ ਬੜੀ ਮਹਾਨ ਹੈ। ਇਹ ਜਿਹੜੀ ਵਿੱਦਿਆ ਇਹ ਬੰਦੇ ਨੂੰ ਟੀਸੀ ਤੇ ਲੈ ਜਾਂਦੀ ਹੈ ਬੱਚਿਓ। ਜਦੋਂ ਟੀਸੀ ਤੇ ਲੈ ਜਾਂਦੀ ਹੈ ਨਾ, ਫਿਰ ਸਤਿਕਾਰ ਹੁੰਦੇ ਆ, ਮਾਣ ਹੁੰਦੇ ਆ, ਇੱਜ਼ਤਾਂ ਹੁੰਦੀਆਂ ਨੇ ਇਹ ਸੰਸਾਰ ਦੇ ਵਿੱਚ। ਪਰ ਇੱਕ ਗੁਰਬਾਣੀ ਇਹ ਵੀ ਕਹਿੰਦੀ ਹੈ, ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੇ। ਇਹ ਦੋ ਲਾਈਨਾਂ ਨੇ ਸੰਸਾਰ ਦੇ ਵਿੱਚ ਵਿਚਰਨ ਦੀਆਂ। ਇੱਕ ਤਾਂ ਸਿਮਰਨ ਕਰਨ ਦੇ ਵਿੱਚ ਆਪਣੀ ਜ਼ਿੰਦਗੀ ਬਣਾਉਣਾ ਤੇ ਅਗਲਾ ਲੋਕ ਤੇ ਆਹ ਲੋਕ ਸਵਾਰਨਾ, ਤੇ ਇੱਕ ਦੁਨੀਆ ਦੇ ਜਿਹੜੇ ਸਾਰੇ ਕੰਮ ਕਾਜ ਨੇ ਸਿਆਣੇ ਹੋ ਕੇ ਉਹਨਾਂ 'ਚ ਵਿਚਰਨਾ ਤੇ ਸਾਰਿਆਂ ਦਾ ਸਤਿਕਾਰ ਕਰਨਾ, ਅਕਲ ਲੈਣੀ ਟੀਚਰ ਸਾਹਿਬਾਨਾਂ ਤੋਂ। ਟੀਚਰ ਸਾਹਿਬਾਨ ਐਵੇਂ ਨਹੀਂ ਲੱਗ ਜਾਂਦੇ, ਇਹਨਾਂ ਦੇ ਕੋਰਸ ਕੀਤੇ ਹੁੰਦੇ ਨੇ, ਇਹਨਾਂ ਦੀਆਂ ਪੜ੍ਹਾਈਆਂ ਹੁੰਦੀਆਂ ਨੇ, ਇਹਨਾਂ ਨੂੰ ਅਕਲ ਹੁੰਦੀ ਹੈ, ਇਹਨਾਂ ਦੇ ਦਿਮਾਗ ਕੰਮ ਕਰਦੇ ਨੇ। ਪਿਆਰੇ ਵੀਰੋ ਅਤੇ ਬੱਚਿਓ, ਤੁਹਾਡਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਬੀਬਾ ਜੀ ਦਾ, ਜਿਨ੍ਹਾਂ ਨੇ ਫਸਟ ਆ ਕੇ ਤਿੰਨਾਂ ਪਿੰਡਾਂ ਦੇ ਵਿੱਚੋਂ ਇੱਕ ਆਪਣਾ ਨਾਮ ਬਣਾਇਆ, ਮਾਤਾ ਪਿਤਾ ਦਾ ਨਾਮ ਬਣਾਇਆ। ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਔਰ ਸਰਦਾਰ ਗੁਰਚਰਨ ਸਿੰਘ ਜੀ। ਸੋ ਮੈਂ ਨਾਲ ਧੰਨਵਾਦ ਕਮੇਟੀ ਦਾ ਵੀ ਕਰਦਾ ਕਿ ਮੇਰੀਆਂ ਜਿੰਨੀਆਂ ਕੁ ਸੇਵਾਵਾਂ ਪਿੰਡ ਲਈ ਸੀ, ਉਹਨੂੰ ਦੇਖਦੇ ਹੋਏ ਮੈਨੂੰ ਆਪਣੇ ਬੀੜ ਰਾਊਕੇ ਕਮੇਟੀ ਦਾ ਮੈਂਬਰ ਵੀ ਬਣਾਇਆ ਹੈ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸਰਦਾਰ ਕੁਲਵੰਤ ਸਿੰਘ ਜੀ ਧਾਲੀਵਾਲ, ਵਰਲਡ ਕੇਅਰ ਕੈਂਸਰ, ਉਹਨਾਂ ਨੇ ਵੀ ਮੈਨੂੰ ਆਪਣੀ ਟੀਮ ਦਾ ਹਿੱਸਾ ਬਣਾਇਆ ਹੈ। ਸੋ ਉਹਨਾਂ ਦਾ ਧੰਨਵਾਦ ਕਰਦਾ। ਜਿੱਥੇ ਵੀ ਸੇਵਾਵਾਂ ਹੁੰਦੀਆਂ, ਮੇਰੇ ਨਾਲ ਗੱਲਬਾਤ ਹੁੰਦੀ ਰਹਿੰਦੀ ਆ, ਮੈਸੇਜ ਵਗੈਰਾ ਆਉਂਦੇ ਰਹਿੰਦੇ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਅਧਿਆਪਕ ਮੈਡਮ ਬਲਜੀਤ ਕੌਰ ਨੂੰ ਬੇਨਤੀ ਕਰਦਾ ਕਿ ਆਏ ਹੋਏ ਪਤਵੰਤਿਆਂ ਦਾ ਧੰਨਵਾਦ ਕਰਨ ਜੀ। ਬਹੁਤ ਬਹੁਤ ਮਿਹਰਬਾਨੀ।
ਬੜਾ ਵਧੀਆ ਲੱਗਦਾ ਹੈ ਬੇਟਾ ਜਦੋਂ ਐਵੇਂ ਦੇ ਮਾਨ ਸਨਮਾਨ ਸਮਾਰੋਹ ਹੁੰਦੇ ਆ। ਸਪੈਸ਼ਲ ਸਰਕਾਰੀ ਸਕੂਲ ਦੇ ਵਿੱਚ ਜਦੋਂ ਦੇ ਜਦੋਂ ਵੀ ਇਹ ਮਾਨ ਸਨਮਾਨ ਸਮਾਰੋਹ ਹੁੰਦੇ ਆ, ਮੈਂ ਸਾਰੇ ਆਏ ਵੇ ਪਤਵੰਤਿਆਂ ਦਾ ਸਕੂਲ ਦੇ ਵਿੱਚ ਤਹਿ ਦਿਲੋਂ ਧੰਨਵਾਦ ਕਰਦੀ ਆ। ਇਹ ਜਿੰਨੇ ਵੀ ਕਦਮ ਚੱਲ ਕੇ ਆਏ ਸਾਡੇ ਸਿਰ ਮੱਥੇ। ਬੇਸ਼ੱਕ ਅਸੀਂ ਧੁੱਪ ਦਾ ਕਰਕੇ ਸਹੀ ਢੰਗ ਨਾਲ ਉਧਰ ਨਹੀਂ ਕਰਵਾ ਸਕਦੇ ਪ੍ਰੇਅਰ, ਕਿਉਂਕਿ ਉਧਰ ਧੁੱਪ ਬਹੁਤ ਜ਼ਿਆਦਾ ਹੁੰਦੀ ਆ ਤੇ ਸਾਡੇ ਕੋਲ ਇਹ ਇੱਕ ਦਰਖਤ ਆ ਜਿਹਦੇ ਕਰਕੇ ਅਸੀਂ ਬੱਚਿਆਂ ਨੂੰ ਛਾਂ 'ਚ ਬਿਠਾ ਸਕਦੇ ਆ। ਇਹਦੇ ਵਾਸਤੇ ਮੈਂ ਮਾਫੀ ਚਾਹੁੰਦੀ ਆ ਵੀ ਅਸੀਂ ਲੋੜੀਂਦਾ ਜਿਹੜਾ ਸਹੀ ਪ੍ਰਬੰਧ ਆ ਉਹ ਸਾਡੇ ਸਕੂਲ 'ਚ ਨਹੀਂ ਹੈਗਾ, ਮਤਲਬ ਹਾਲ ਨਹੀਂ ਜਾਂ ਸ਼ੈੱਡ ਨਹੀਂ ਹੈਗਾ, ਧੁੱਪ ਦੇ ਵਿੱਚ ਇੰਨੀ 'ਚ ਬੈਠ ਨਹੀਂ ਸਕਦੇਗੇ ਜਿੰਨਾ ਸਾਡੇ ਤੋਂ ਹੋ ਸਕਿਆ। ਪਰ ਇਹਨਾਂ ਦੀ ਸੋਚ ਸਾਡੇ ਨਾਲੋਂ ਬਹੁਤ ਉੱਚੀ ਆ। ਬੇਟਾ, ਪੈਸਾ ਬਹੁਤ ਲੋਕਾਂ ਕੋਲੇ ਹੁੰਦਾ, ਪੈਸੇ ਦੀ ਕੋਈ ਕਮੀ ਨਹੀਂ, ਪਰ ਸਹੀ ਤਰੀਕੇ ਦੇ ਨਾਲ ਐਵੇਂ ਦੇ ਮਾਨ ਸਨਮਾਨ ਵਾਸਤੇ ਪੈਸਾ ਕੱਢਣਾ ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ। ਉਹ ਕਰਮਾਂ ਵਾਲੀਆਂ ਸ਼ਖਸੀਅਤਾਂ ਹੁੰਦੀਆਂ, ਬਹੁਤ ਉੱਚੀ ਸੋਚ ਵਾਲੀਆਂ ਸ਼ਖਸੀਅਤਾਂ ਹੁੰਦੀਆਂ ਜਿਹੜੀਆਂ ਇਹ ਕੰਮ ਕਰ ਜਾਂਦੀਆਂ ਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਸ ਦਾ ਭਾਗੀਦਾਰ ਬਣਾ ਜਾਂਦੀਆਂ। ਤੇ ਉਹਨਾਂ ਦੀ ਸੋਚ ਨੂੰ ਸਲਾਮ ਆ, ਤਾਂ ਕਿ ਬੱਚੇ ਆ ਜਿਹੜੇ ਇਹਦੇ ਤੋਂ ਮੋਟੀਵੇਟ ਹੋ ਕੇ ਅੱਗੇ ਤੋਂ ਨੰਬਰ ਲੈਣ, ਹੋਰ ਜ਼ਿਆਦਾ ਪੜ੍ਹਾਈ ਕਰਨ, ਇਹ ਉਹ ਸੋਚ ਕੇ ਜਾਂਦੇ ਆ। ਬੇਟਾ, ਉਹਨਾਂ ਨੇ ਕੋਈ ਕਮਾਈ ਨਹੀਂ ਖਾਣੀ ਹੁੰਦੀ, ਉਹ ਸਿਰਫ ਬੱਚਿਆਂ ਨੂੰ ਪੜ੍ਹਾਈ ਵੱਲ ਪ੍ਰੇਰਿਤ ਕਰਨ ਵਾਸਤੇ, ਉਹ ਪੜ੍ਹਾਈ ਦੀ ਅਹਿਮੀਅਤ ਜਾਣਦੇ ਆ, ਇਸੇ ਕਰਕੇ ਹੀ ਉਹ ਐਵੇਂ ਦੇ ਜਿਹੜੇ ਆ ਇਨਾਮ ਰੱਖ ਕੇ ਜਾਂਦੇ ਆ। ਤੇ ਸਾਡਾ ਸਕੂਲ ਇਸ ਗੱਲੋਂ ਵੀ ਕਰਮਾਂ ਵਾਲਾ ਹੈ ਕਿ ਮੋਸਟਲੀ ਮੈਂ ਤਿੰਨਾਂ ਸਾਲਾਂ ਤੋਂ ਆ ਇੱਥੇ, ਅਕਸਰ ਹੀ ਇਹ ਜਿਹੜਾ ਫਸਟ ਇਨਾਮ ਆ ਤਿੰਨਾਂ ਸਕੂਲਾਂ ਦਾ, ਉਹ ਆਪਣੇ ਸਕੂਲ ਦਾ ਵਿਦਿਆਰਥੀ ਹੀ ਲੈਂਦਾ। ਇਸ ਗੱਲੋਂ ਵੀ ਤੁਸੀਂ ਕਲੈਪਿੰਗ ਕਰ ਸਕਦੇ ਆ ਆਪਣੇ ਸਕੂਲ ਵਾਸਤੇ।
ਬੇਟਾ, ਆਪਣੇ ਕੀਮਤੀ ਸਮੇਂ ਤੋਂ ਇੰਨੀਆਂ ਮਹਾਨ ਸ਼ਖਸੀਅਤਾਂ ਆਪਣੇ ਵਿੱਚ ਅੱਜ ਆਈਆਂ ਹੈ, ਇਹਨਾਂ ਦਾ ਵੀ ਸਮਾਂ ਹੈ ਜਿਹੜਾ ਬੜਾ ਕੀਮਤੀ ਆ। ਅਸੀਂ ਤਾਂ ਚਲੋ ਸਕੂਲ ਆਉਣਾ ਹੀ ਹੁੰਦਾ ਹੈ, ਤੁਸੀਂ ਬੱਚਿਆਂ ਨੇ ਵੀ ਆਉਣਾ ਹੀ ਹੁੰਦਾ ਹੈ, ਪਰ ਇਹ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੇ ਆਪਣੇ ਟਾਈਮ ਦੇ ਹਿਸਾਬ ਦੇ ਨਾਲ ਜਿਹੜਾ ਪਹੁੰਚਣਾ ਹੈ, ਇਹ ਵੀ ਇੱਕ ਬਹੁਤ ਵੱਡੀ ਗੱਲ ਆ। ਤੇ ਇੰਨੇ ਸਾਰੇ ਜਾਣਿਆਂ ਨੇ, ਇੰਨੀਆਂ ਸਾਰੀਆਂ ਸ਼ਖਸੀਅਤਾਂ ਦਾ ਇਕੱਠਾ ਹੋਣਾ ਤੇ ਉਸੇ ਟਾਈਮ ਤੇ ਆਉਣਾ, ਇੱਕ ਕਲੈਪਿੰਗ ਇੱਧਰ ਵੀ ਕਰ। ਇੱਕ ਵਾਰੀ ਮੇਰੇ ਵੱਲੋਂ ਫੇਰ ਤੁਹਾਨੂੰ ਇੱਥੇ ਆਉਣ ਦੇ ਜੀ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸੋ ਹੁਣ ਬਹੁਤਾ ਸਮਾਂ ਨਾ ਲਾਉਂਦੇ ਹੋਏ ਸਾਡੀ ਬੇਟੀ ਖੁਸ਼ਪ੍ਰੀਤ ਕੌਰ ਨੂੰ ਬੇਨਤੀ ਕਰਦੇ ਹਾਂ ਮੰਚ ਤੇ ਆਉਣ। ਉਹਨਾਂ ਦੇ ਪਰਿਵਾਰਕ ਮੈਂਬਰ ਫਾਦਰ ਸਾਹਿਬ ਆਏ ਆ, ਉਹ ਵੀ ਆਉਣ। ਔਰ ਸਾਰੇ ਟੀਚਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਤੁਹਾਡੀ ਮਿਹਨਤ ਕਰਕੇ ਸਾਰਾ ਕੁਝ ਹੋਇਆ, ਤੁਸੀਂ ਵੀ ਸਾਡੇ ਜਿਹੜੇ ਦਰਮਿਆਨ ਪਹੁੰਚੋ, ਤੁਹਾਡੀ ਹਾਜ਼ਰੀ ਵਿੱਚ ਬੱਚਿਆਂ ਨੂੰ ਸਨਮਾਨ ਕਰਨਾ ਆਪਾਂ। ਸਰ ਤੁਸੀਂ ਵੀ ਆ ਜਾਓ, ਆ ਜਾਓ ਪਲੀਜ਼, ਆ ਜਾਓ ਮੈਡਮ। ਕੋਈ ਵੀ ਟੀਚਰ ਪਾਸੇ ਨਾ ਰਹੇ, ਸਾਰੇ ਜਾਣੇ ਬੱਚੀ ਦੇ ਕੋਲੇ ਆ ਕੇ ਸਨਮਾਨ ਕਰੀਏ ਆਪਾਂ। ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਸਰ ਨਾਲ ਨਹੀਂ ਜਾਣਾ।
ਪੰਜ ਹਜ਼ਾਰ ਦਾ ਇਨਾਮ ਹੁੰਦਾ ਹੈ ਜਿਹੜਾ ਇਹ ਦਿੱਤਾ ਜਾਂਦਾ ਹੈ, ਇਹ ਖੁਸ਼ਪ੍ਰੀਤ ਨੂੰ ਮਿਲਿਆ ਹੈ, ਬਹੁਤ ਹੀ ਮਾਣ ਵਾਲੀ ਗੱਲ ਆ। ਅੱਗੇ ਤੋਂ ਆਪਣਾ ਜਿਹੜਾ ਵੀ ਹੋਰ ਬੱਚਾ ਹੈ ਉਹ ਤਿਆਰ ਰਹੋ, ਇਹ ਇਨਾਮ ਆਪਾਂ ਕਿਸੇ ਹੋਰ ਸਕੂਲ 'ਚ ਜਾਣ ਨਹੀਂ ਦੇਣਾ, ਇਹ ਪ੍ਰਣ ਕਰੋ। ਤੇ ਹੁਣ ਪਹਿਲਾਂ ਸਾਰੇ ਪਤਵੰਤੇ ਅਸੀਂ ਆਫਿਸ ਵੱਲ ਜਾਵਾਂਗੇ, ਉਸ ਤੋਂ ਬਾਅਦ ਤੁਸੀਂ ਲਾਈਨਾਂ ਦੇ ਵਿੱਚ ਆਪਣੀਆਂ ਕਲਾਸਾਂ ਵੱਲ ਜਾਓ।